ਹੈਲੋ ਮੋਮ ਜੀ।
ਹੈਲੋ ਗਾਇਸ, ਗਾਇਸ।
ਅੱਜ ਗਾਇਸ ਸਾਡਾ ਸ਼ਗਨ ਵਾ ਵਿਆਹ ਦਾ, ਤੇ ਕੀ ਕਰਨ ਦੇ ਪਏ?
ਮਹਿੰਦੀ ਲਾਉਣੇ ਮੈਂ ਮਹਿੰਦੀ ਲਾਉਣੀ।
ਗਾਇਸ ਅੱਜ ਸ਼ਗਨ ਵਾਲੇ ਦਿਨ ਵਿਖਾਓ ਨਾ, ਸ਼ਗਨ ਵਾਲੇ ਦਿਨ ਹੀ ਮਹਿੰਦੀ ਲੱਗਣ ਦੀ ਵਾ। ਮੈਂ ਤੇ ਟਿੱਕਾ ਜਿਹਾ ਲਾ ਲਿਆ ਗਾਇਸ, ਬਾਕੀ ਉਂਗਲਾਂ ਭਰਦੀਆਂ ਆਪਣੀਆਂ। ਮੰਮੀ ਆਪੇ ਲਾਈ ਜਾਂਦੀ। ਵੇਖੋ ਗਾਇਸ, ਹਾਸੇ ਵਾਲੀ ਮਹਿੰਦੀ ਵੈਸੇ ਤੇ, ਪਰ ਕੋਈ ਨਹੀਂ, ਜਦੋਂ ਟਾਈਮ ਪਾਸ ਕਰਨਾ ਫਿਰ ਬੰਦਾ ਲਾ ਲੇ। ਮੋਟੀ ਸੋਹਣੀ ਲੱਗਣ ਦੀ ਆ। ਗਾਇਸ ਵੇਖ ਲਓ ਮੰਮੀ ਦੀ ਮਹਿੰਦੀ। ਬਾਕੀ ਤੁਹਾਨੂੰ ਅੱਜ ਸਾਰਾ ਹੀ ਸ਼ਗਨ ਦਾ ਵਲੌਗ ਵਿਖਾਵਾਂਗੇ, ਕਿਹੜੀ ਡਰੈਸ ਮੈਂ ਪਾਉਣੀ ਵਾ, ਕਿਹੜੀ ਮੰਮਾ ਨੇ ਪਾਉਣੀ ਵਾ, ਤੇ ਸਾਰਾ ਹੀ ਵਲੌਗ ਚ ਵਿਖਾਵਾਂਗੇ। ਆਪਣੇ ਅੰਗੂਠੇ ਭਰਾਉਣ ਲੱਗੀ ਆ ਮੈਂ ਤੇ ਗੋਲ ਹੀ ਸਰਕਲ ਲਾ ਲਿਆ ਸੀ। ਮੰਮੀ ਦੀ ਮਹਿੰਦੀ ਲੱਗ ਕੇ ਹੋ ਗਈ ਰੈਡੀ। ਮੰਮੀ ਨੇ ਚੂਹੇ ਬਿੱਲੀਆਂ ਵਾਲੀਆਂ।
ਗਾਇਸ ਨਹੀਂ ਯਾਦ ਸ਼ਗਨ ਕਰ ਲਓ ਨਾ ਮਹਿੰਦੀ ਦੇ ਬਸ।
ਗਾਇਸ ਮੰਮੀ ਨੇ ਮੇਰੇ ਹੱਥ ਤੇ ਵੇਖੋ ਬਿੰਦੀਆਂ ਵਾਤੀਆਂ, ਤੇ ਮੰਮੀ ਦੀ ਮਹਿੰਦੀ ਵੇਖ ਲਓ। ਵਿਖਾਓ, ਪਿਛਲਾ ਹੱਥ ਵੀ ਕਰੋ। ਗਾਇਸ ਦੱਸੋ ਕਿਹਦੀ ਮਹਿੰਦੀ ਬੈਸਟ ਦੋਵਾਂ ਚ?
ਗਾਇਸ ਦੱਸੋ।
ਬੈਕ ਟੂ ਵਲੌਗ, ਮਿਲਦੇ ਤੁਹਾਨੂੰ ਹੁਣ ਸ਼ਗਨ ਦੇ ਵਲੌਗ ਚ ਬਾਅਦ ਚ। ਗਾਇਸ ਮੈਂ ਆਹ ਬਲੈਕ ਸੂਟ ਪਾ ਲਿਆ ਵਾ ਤੇ ਆਹ ਮੇਰੇ ਏਅਰਿੰਗਸ ਵਾ, ਵੇਖ ਸਕਦੇ ਜੋ। ਤੇ ਆਪਾਂ ਮਹਿੰਦੀ ਸਿੰਪਲ ਵੈਸੇ ਲਾ ਲਈ ਸੀ। ਤੇ ਗਾਇਸ ਬਾਕੀ ਮੈਂ ਮੰਮੀ ਉਹਨਾਂ ਨੂੰ ਤੇ ਪਾਪਾ ਵਿਖਾਉਂਦੀ ਮੈਂ ਸਾਰਾ ਵਲੌਗ 'ਚ। ਤੇ ਗਾਇਸ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਾ ਮੇਰਾ ਸੂਟ। ਤੇ ਮੰਮੀ ਹੁਣੀ ਰੈਡੀ, ਪਾਪਾ ਵੀ ਵੇਖੋ ਹਾਰ ਦੇੜਨ ਨੇ ਕਿਹਾ ਵੀ ਚੱਲ ਹੈ ਹੀ ਸਾਡੇ ਹਾਰ।
ਆਹ ਖੋਲ ਕੇ ਵੇਖੋ ਹੇਠਾਂ ਮਾਰ ਮੰਨੇ ਵੱਟ ਕੱਢਣੀ।
ਤੇ ਗਾਇਸ ਹਾਰ ਦੇੜਨ ਦੀ ਮੰਮੀ ਤਾਂ ਵੀ। ਹੈਲੋ ਮੰਮੀ, ਆਪਣਾ ਮੂੰਹ ਵਿਖਾਓ।
ਹੈਲੋ ਗਾਇਸ, ਹੈਲੋ ਗਾਇਸ।
ਹਾਰ ਦੇੜਨ ਦੇ।
ਉਹ ਮੈਂ ਕਿਹਾ ਚੱਲ ਪਰਚੀਆਂ ਦੀ ਲੋੜ ਹੁੰਦੀ, ਚੱਲ ਹੈਗੇ ਘਰ ਸਾਡੇ।
ਤੇ ਗਾਇਸ ਵੇਖੋ, ਗਾਇਸ ਤੁਰਨ ਲੱਗੇ ਵਿਆਹ ਲਈ ਤੇ ਪਾਪਾ ਲੱਗੇ ਜੀ ਗੱਡੀ ਕੱਢਣ। ਤੇ ਅੱਜ ਆਪਾਂ ਚੱਲੇ ਜੀ ਸ਼ਗਨ ਤੇ, ਵੇਖ ਸਕਦੇ ਜੋ ਗਾਇਸ ਪਾਪਾ ਲੱਗੇ ਜੀ ਗੱਡੀ ਕੱਢਣ। ਉਧਰ ਕੁੱਤਾ ਪਾਣੀ ਪੀਣ ਦਿਆ ਵਾ। ਸਾਰੇ ਰੈਡੀ, ਗੱਡੀ ਨਿਕਲ ਗਈ। ਤੇ ਮੰਮੀ ਆ ਗਈ ਵਾ, ਮੰਮੀ ਦਾ ਸੂਟ ਉਹ ਵਾ ਤੇ ਆਪਾਂ ਤੁਰ ਪਏ ਲੈਣ। ਮੰਮੀ ਦਾ ਪੂਰਾ ਸੂਟ ਆ ਵਾ। ਮੈਂ ਆਹ ਵਲੌਗ ਬਣਾਉਣਾ, ਮੈਨੂੰ ਕੁੱਖ ਨਹੀਂ ਹਜੇ ਕਹਿਣਾ, ਮੈਂ ਵਲੌਗ ਸ਼ੁਰੂ ਕਰਨਾ ਐਵੇਂ ਹੀ। ਮੈਂ ਨਾ ਮਾਰੇ ਮੇਰੇ ਵਲੌਗ।
ਵੇਖ ਸਕਦੇ ਜੋ ਆਪਾਂ ਜਾਣਾ ਜੀ ਰਮਦਾਸ ਵਾਲੀ ਸਾਈਡ ਤੇ ਸਾਰਾ ਹੀ ਸਾਰਾ ਹੀ ਵਲੌਗ ਵੇਖਿਓ, ਵਲੌਗ ਮਿਸ ਨਾ ਕਰਿਓ। ਤੇ ਬਾਕੀ ਤੁਹਾਨੂੰ ਹੁਣ ਜਦੋਂ ਰਮਦਾਸ ਜਾਣਾ ਨਾ, ਉੱਥੋਂ ਦਾ ਜਾ ਕੇ ਤੁਹਾਨੂੰ ਮੈਂ ਰਸਤੇ ਦਾ ਵੀ ਵਿਖਾਵਾਂਗੇ ਤੇ ਸ਼ਗਨ ਦਾ ਵੀ ਵਿਖਾਵਾਂਗੇ ਵਲੌਗ। ਗਾਇਸ, ਆਪਾਂ ਪਹੁੰਚ ਗਏ ਏਸੀ ਹਾਲ ਪੈਲਸ 'ਚ ਤੇ ਪਾਪਾ ਜਾਂਦਾ। Hello mummy.
Hello guys.
Guys, ਮੇਰਾ ਬਲੈਕ ਸੂਟ ਵੀ ਸਾਰਾ ਜੀ ਪੈਲਸ ਤੇ ਵੇਖ ਸਕਦੇ ਜੋ। ਗਾਇਸ, ਆਇਆ ਜੀ।
ਠੀਕ ਸਗੋਂ ਟਾਈਮ
ਗਾਇਸ, ਆਇਆ ਜੀ ਪੈਲਸ ਆ। ਗਾਇਸ, ਆ ਜੀ ਪੈਲਸ ਆ ਸਾਰਾ, ਉੱਥੋਂ ਦੀ ਐਂਟਰੀ ਵਾ। ਗਾਇਸ, ਆਪਾਂ ਲੱਗੇ ਕੁਛ ਖਾਣ ਪੀਣ, ਫਰੂਟੀ ਲੱਗੀ। ਕੈਮ। ਗਾਇਸ, ਮੰਮੀ ਪਕੌੜੇ ਖਾਣ ਦਾ ਪੀ ਵਾ, ਵੇਖ ਸਕਦੇ ਜੋ, ਪਾਲਕ ਵਾਲੇ, ਪਨੀਰ ਵਾਲੇ। ਗਾਇਸ, ਪਨੀਰ ਵਾਲੇ ਸਾਰੀ ਮੇਰੀ ਪਲੇਟ ਪੈਲਸ ਆ। Hello mummy.
Hello guys.
ਖਾ ਲਓ ਗਾਇਸ ਪਕੌੜੇ। ਆਮਲੇਟ ਤੇ ਮੀਟ ਦਾ ਪੇ ਪਾਪਾ ਖਾਣ। ਅੱਜ ਮੌਜਾਂ ਮੌਜਾਂ, ਅੱਜ ਮੌਜਾਂ, ਅੱਜ ਸਕੂਨ ਮਿਲਿਆ।
ਨਾਲ ਪੈਕਿੰਗ।
ਪੈਗ ਲੱਗ ਜਾਊਗਾ, ਕੀ ਪਤਾ। ਗਾਇਸ, ਆਪਾਂ ਹੁਣ ਲੱਗੇ ਡੋਸਾ ਖਾਣਾ। ਏਦਾਂ ਫੜ।
ਛੱਡ।
ਚੱਲ ਆਇਆ। ਗਾਇਸ, ਹੁਣ ਆਪਾਂ ਲੱਗੇ ਗੋਲ ਗੱਪੇ ਖਾਣ। ਟਿੱਕੀਆਂ ਬਣਦੀਆਂ ਵਾ, ਨਿਊਡਲ ਬਣਦੇ ਵਾ। ਮੈਂ ਲੱਗੀ ਡੋਸਾ ਖਾਣ। Guys, hello mummy. Mummy dosa ਲੱਗੇ ਖਾਣ। ਦਾ ਪੈਲਸ ਆ ਸਾਰਾ।
ਗਾਇਸ, ਵਿਆਹ ਆਇਆ, ਵਿਆਹ ਵਿੱਚ ਆਪਾਂ ਬਣਾ ਰਹੇ ਵੀਡੀਓ। ਗੈਸਟ ਆਏ ਹੋਏ ਆ।
Hello guys.
ਗਾਇਸ, ਖਾ ਲਓ ਡੋਸਾ। ਹੁਣ ਡੋਸਾ ਲੱਗੇ ਖਾਣ। ਤੂੰ ਸੋਹਣੀ ਨੀ, ਤੂੰ ਬਾਲੀ ਸੋਹਣੀ। ਸਾਡੀ ਮ- ਮਾਮੀ ਵੀ ਆ ਗਈ ਆ, ਮਾਮੀ ਜੀ ਤੇ ਨਿਊਡਲ ਖਾਣ ਦੇ, ਉਹ ਪਕੌੜੇ ਖਾਣ ਦੇ ਵਾ। ਮੰਮੀ ਨਿਊਡਲ ਖਾਣ ਦੀ।
ਹੈਲੋ ਕਰਦੇ ਜੋ।
ਹੈਲੋ ਪਾਪਾ ਜੀ।
ਨਿਊਡਲ ਖਾ ਲਓ, ਆ ਜਾਓ ਵੀ।
ਹੈਲੋ ਗਾਇਸ, ਪਕੌੜੇ ਖਾਣ ਦੇ, ਖਾ ਲਓ ਆਣ ਕੇ। ਸ਼ਗਨ ਵਾਲੇ ਆ ਗਏ ਆ ਗਾਇਸ ਤੇ ਇੱਧਰ ਗਾਣੇ ਵੀ ਲੱਗ ਗਏ। ਗਾਇਸ, ਆਪਾਂ ਫਰੂਟ ਲੱਗੇ ਖਾਣ। ਮੈਂ ਵਿਖਾਉਣਾ ਗਾਇਸ, ਕੀਵੀ ਫਲ ਆ, ਵੇਖੋ।
ਮਾਮਾ ਨਹੀਂ ਆਏ ਸ਼ਗਨ?
ਤੇ ਗਾਇਸ।